ਬੱਚੇ ਨੂੰ ਪਾਓ ਗਲਤੀਆਂ ਤੋਂ ਸਿੱਖਣ ਦੀ ਆਦਤ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਦਰਸ਼ਨ ਸਿੰਘ। ਅੱਜ ਅਸੀਂ ਵਿਚਾਰ ਜਿਹੜਾ ਕਰਨ ਜਾ ਰਹੇ ਹਾਂ ਜੀ, ਅੱਜ ਦਾ ਸਾਡਾ ਵਿਸ਼ਾ ਜਿਹੜਾ ਹੈ ਨਾ, ਉਹ ਇਹ ਹੈ ਕਿ ਸਾਡੇ ਬੱਚੇ ਨੂੰ ਅਸੀਂ ਸਿਖਾਉਣਾ ਕਿਵੇਂ ਹੈ। ਤੇ ਕਈ ਵਾਰ ਨਾ ਅਸੀਂ ਗਲਤੀ ਕਿੱਥੇ ਕਰ ਜਾਂਦੇ ਹਾਂ, ਅਸੀਂ ਬੱਚੇ ਨੂੰ ਹਮੇਸ਼ਾ ਲੈਕਚਰ ਹੀ ਦਿੰਦੇ ਰਹਿੰਦੇ ਹਾਂ। ਸਵੇਰੇ ਉੱਠਿਆ, ਉਹ ਤੋਂ ਬਾਅਦ ਬੇਟਾ ਇਹ ਕਰੀਦਾ, ਇਹ ਨਹੀਂ ਕਰੀਦਾ, ਡੂਜ਼ ਐਂਡ ਡੋਂਟਸ ਦੇ ਇੰਨੇ ਲੈਕਚਰ ਦਿੰਦੇ ਆ ਉਹਨੂੰ ਕਿ ਸਾਡਾ ਬੱਚਾ ਕਈ ਵਾਰ ਸਾਤੋਂ ਬੋਰ ਹੋ ਜਾਂਦਾ ਹੈ। ਉਹਨੂੰ ਕਈ ਵਾਰ ਤਾਂ ਇਹ ਲੱਗਣ ਲੱਗ ਜਾਂਦਾ ਸਕੂਲ ਤੋਂ ਵਾਪਸ ਆਉਂਦੇ ਹੀ ਜਾਂ ਘਰ ਜਦੋਂ ਵੀ ਜਾਣ ਦੀ ਉਹਨੂੰ ਲੱਗਦਾ ਤਾਂ ਉਹਨੂੰ ਇਹ ਲੱਗਦਾ ਕਿ ਹੁਣ ਫਿਰ ਲੈਕਚਰ ਸੁਣਨਾ ਪਊਗਾ। ਸਵੇਰੇ ਲੈਕਚਰ, ਸ਼ਾਮ ਨੂੰ ਲੈਕਚਰ, ਦੁਪਹਿਰ ਨੂੰ ਲੈਕਚਰ। ਦੇਖੋ, ਲੈਕਚਰ ਦੇ ਨਾਲ ਨਹੀਂ ਸਿਖਾਇਆ ਜਾ ਸਕਦਾ ਕਿਸੇ ਨੂੰ ਵੀ। ਤਾਂ ਆਪਾਂ ਨੇ ਅੱਜ ਗੱਲ ਕੀ ਕਰਨੀ ਹੈ ਕਿ ਅਗਰ ਅਸੀਂ ਲੈਕਚਰ ਦੇ ਕੇ ਬੱਚੇ ਨੂੰ ਨਹੀਂ ਸਿਖਾਉਣਾ ਤਾਂ ਕਿਵੇਂ ਸਿਖਾਇਆ ਜਾਵੇ? ਉਹਦੇ ਲਈ ਇੱਕ ਸਭ ਤੋਂ ਵਧੀਆ ਤਰੀਕਾ ਹੁੰਦਾ ਹੈ, ਬੱਚੇ ਨੂੰ ਗਲਤੀਆਂ ਤੋਂ ਸਿੱਖਣ ਦੀ ਆਦਤ ਪਾਓ। ਹੁਣ ਸਾਡੇ ਦਿਮਾਗ 'ਚ ਇੱਕ ਵਿਚਾਰ ਆਉਣਾ ਇਹ ਕਿ ਗਲਤੀਆਂ ਵੀ ਬੱਚਾ ਪਹਿਲਾਂ ਸਾਰੀਆਂ ਗਲਤੀਆਂ ਕਰੂਗਾ, ਫਿਰ ਉਹਨੂੰ ਹਰ ਗਲਤੀ ਤੇ ਸਿਖਾਵਾਂਗੇ। ਨਹੀਂ, ਬਿਲਕੁਲ ਨਹੀਂ। ਜ਼ਰੂਰੀ ਨਹੀਂ ਕਿ ਤੁਹਾਡਾ ਬੱਚਾ ਗਲਤੀ ਕਰੇ ਉਸੇ ਗਲਤੀ ਤੇ ਉਹਨੂੰ ਸਿਖਾਉਣਾ ਹੈ। ਜਦੋਂ ਵੀ ਤੁਸੀਂ ਗੱਲ ਸ਼ੁਰੂ ਕਰਨੀ ਹੈ, ਬੱਚੇ ਨੂੰ ਸਮਝਾਉਣਾ ਸ਼ੁਰੂ ਕਰਨਾ, ਤਾਂ ਕਿਸੇ ਦੀ ਗਲਤੀ ਦੀ ਉਦਾਹਰਨ ਵੀ ਦੇ ਸਕਦੇ ਹਾਂ ਆਪਾਂ। ਕਿਸੇ ਬੱਚੇ ਨੇ ਗਲਤੀ ਕੀਤੀ ਹੋਈ ਹੈ, ਉਹਦੀ ਉਦਾਹਰਨ ਦੇ ਸਕਦੇ ਹਾਂ। ਕੋਈ ਬੱਚਾ, ਸਾਨੂੰ ਲੱਗਦਾ ਹੈ ਕਿ 10, 12 ਸਾਲ, 15 ਸਾਲ ਪਹਿਲੀ ਕੋਈ ਸਾਡੀ ਗੱਲ ਯਾਦ ਹੈ ਕਿ ਇੱਕ ਵਾਰ ਨਾ ਫਲਾਣੇ ਦੇ ਬੱਚੇ ਨੇ ਜਾਂ ਕਿਸੇ ਦੇ ਬੱਚੇ ਨੇ ਇਹ ਗਲਤੀ ਕਰ ਲਈ ਸੀ, ਉਹਦੇ ਨਾਲ ਫਿਰ ਇਹ ਹੋਇਆ। ਉਹਦੇ ਨਾਲ ਨਾ ਇੱਕ ਬੱਚੇ ਦਾ ਇੰਟਰਸਟ ਕ੍ਰੀਏਟ ਹੁੰਦਾ, ਉਹਦੇ 'ਚ ਇੰਟਰਸਟ ਪੈਦਾ ਹੁੰਦਾ। ਕਿਵੇਂ ਹੁੰਦਾ? ਬੱਚੇ ਤੁਸੀਂ ਕਦੇ ਵੀ ਦੇਖਿਓ, ਇੱਕ ਕਹਾਣੀਆਂ ਦੇ ਰੂਪ ਦੇ ਵਿੱਚ ਸਮਝਦੇ ਹੁੰਦੇ ਆ। ਜਦੋਂ ਵੀ ਤੁਸੀਂ ਉਹਨਾਂ ਨੂੰ ਲੈਕਚਰ ਦੇਣ ਲੱਗੋਗੇ ਨਾ, ਤਾਂ ਉਹ ਬੋਰੀਅਤ ਮਹਿਸੂਸ ਕਰਨਗੇ। ਪਰ ਜਦੋਂ ਤੁਸੀਂ ਉਹਨਾਂ ਨੂੰ ਇੱਕ ਕਹਾਣੀ ਦੇ ਰੂਪ 'ਚ ਸਮਝਾਓਗੇ, ਹੁਣ ਜਿਵੇਂ ਪਹਿਲਾਂ ਕੀ ਹੁੰਦਾ ਸੀ, ਪਹਿਲਾਂ ਸਾਡੇ ਬੱਚੇ ਸੰਸਕਾਰੀ ਇੰਨੇ ਜ਼ਿਆਦਾ ਕਿਉਂ ਹੁੰਦੇ ਸੀ? ਉਹ ਦਾਦੇ ਦਾਦੀਆਂ ਕੋਲ, ਨਾਨੇ ਨਾਨੀਆਂ ਕੋਲ ਕਹਾਣੀਆਂ ਸੁਣਦੇ ਹੁੰਦੇ ਸੀ। ਫਿਰ ਉਹਨਾਂ ਕਹਾਣੀਆਂ 'ਚ ਕੀ ਹੋਇਆ ਕਰਦਾ ਸੀ ਕਿ ਇੱਕ ਵਾਰ ਇਹ ਹੋਇਆ, ਫਿਰ ਇਹ ਹੋਇਆ, ਉਹ ਰਾਜੇ ਰਾਣੀਆਂ, ਉਹਨੇ ਫਿਰ ਇਹ ਗਲਤੀ ਕਰ ਲਈ, ਉਹਨੂੰ ਇਹ ਭੁਗਤਣਾ ਪਿਆ। ਉਹ ਨਾ ਬੱਚੇ ਦੇ ਦਿਮਾਗ ਦੇ ਵਿੱਚ ਪੂਰੀ ਇੱਕ ਇਸ ਤਰ੍ਹਾਂ ਦੀ ਕੰਡੀਸ਼ਨਿੰਗ ਹੋ ਜਾਂਦੀ ਸੀ ਕਿ ਇਹ ਗਲਤੀ ਕਰਾਂਗੇ ਤਾਂ ਇਹ ਭੁਗਤਣਾ ਪਊਗਾ, ਜਦ ਕਿਹਾ ਵੀ ਕੁਝ ਨਹੀਂ। ਪਰ ਬੱਚੇ ਨੂੰ ਹਰ ਰੋਜ਼ ਇਹ ਹੁੰਦਾ ਸੀ ਵੀ ਮੈਂ ਆਪਣੇ ਦਾਦਾ ਦਾਦੀ ਕੋਲ ਜਾਂ ਨਾਨਾ ਨਾਨੀ ਕੋਲ ਜਦੋਂ ਵੀ ਮੈਂ ਮਿਲਾਂ ਉਹਨਾਂ ਨੂੰ, ਤਾਂ ਮੈਂ ਉਹਨਾਂ ਨੂੰ ਇਹ ਕਹਾਂ ਕਹਾਣੀ ਸੁਣਾਓ। ਕਿੰਨਾ ਇੰਟਰਸਟਿੰਗ ਤਰੀਕੇ ਨਾਲ ਸਮਝਦੇ ਹੁੰਦੇ ਸੀ ਉਹ, ਤੇ ਸਾਡਾ ਜਿਹੜਾ ਅੱਧਾ ਕੰਮ ਖਤਮ ਹੋ ਜਾਂਦਾ ਸੀ ਉਸ ਨਾਲ। ਹੁਣ ਅਸੀਂ ਕੀ ਕਰਦੇ ਹਾਂ, ਸਾਡੇ ਤੇ ਪਤਾ ਨਹੀਂ ਤਾਂ ਕੰਮਾਂ ਦਾ ਪ੍ਰੈਸ਼ਰ ਇੰਨਾ ਹੁੰਦਾ ਹੈ, ਪਤਾ ਨਹੀਂ ਸਿੰਗਲ ਫੈਮਿਲੀਜ਼ ਕਰਕੇ ਫਰਕ ਪੈ ਜਾਂਦਾ ਕਈ ਵਾਰ, ਤਾਂ ਉਹ ਸਾਡੇ ਤੇ ਕੀ ਪ੍ਰੈਸ਼ਰ ਪੈ ਜਾਂਦਾ ਹੈ ਕਿ ਬੱਚੇ ਨੂੰ ਸਿਖਾਉਣਾ ਅਸੀਂ ਇੱਕ ਕੰਮ ਬਣਾ ਲਿਆ, ਵੱਡਾ ਵੱਡਾ ਸਾਰਾ ਕੰਮ ਬਣਾ ਲਿਆ ਵੀ ਇਹ ਕੰਮ ਕਰ ਲਿਆ, ਬੱਚੇ ਨੂੰ ਰੋਟੀ ਪਾਣੀ ਖਵਾਤਾ, ਸਕੂਲ ਵੀ ਚਲਿਆ ਗਿਆ, ਸਕੂਲ ਦਾ ਹੋਮਵਰਕ ਹੋ ਗਿਆ, ਚਲੋ ਵੀ ਹੁਣ ਬੱਚੇ ਨੂੰ ਸਿਖਾਉਣ ਦਾ ਟਾਈਮ ਆ ਗਿਆ, ਆਪਾਂ ਬੈਠ ਕੇ ਸਾਰੇ ਸਿਖਾਈਏ ਬੱਚੇ ਨੂੰ। ਐਦਾਂ ਨਹੀਂ ਹੋਇਆ ਕਰਦਾ, ਬਿਲਕੁਲ ਵੀ ਨਹੀਂ ਕਰ ਸਕਦੇ ਅਸੀਂ। ਬੱਚੇ ਨੂੰ ਜਿਹੜੀਆਂ ਗੱਲਾਂ ਅਸੀਂ, ਬੱਚੇ ਦੇ ਦਿਮਾਗ ਦੇ ਵਿੱਚ ਇੱਕ ਸਿਸਟਮ ਬਣਿਆ ਹੋਇਆ ਕਿ ਮੈਂ ਸਕੂਲ ਜਾਣਾ ਹੈ, ਉੱਥੇ ਪੜ੍ਹਨਾ ਹੈ, ਵਾਪਸ ਆ ਜਾਣਾ ਹੈ, ਜੋ ਸਕੂਲ 'ਚ ਕਰਵਾਇਆ ਜਾਂਦਾ ਉਹ ਕਰਨਾ ਹੈ, ਘਰ ਆਉਣਾ ਹੈ, ਕੰਮ ਕਰਨਾ ਹੈ, ਜਿਹੜਾ ਸਕੂਲ ਦੇ ਵਿੱਚੋਂ ਮਿਲਿਆ ਹੋਇਆ ਉਹ ਕੰਮ ਕਰਨਾ ਹੈ, ਤੇ ਮਾਪਿਆਂ ਨੇ ਜੋ ਕੰਮ ਕਹੇ ਆ ਉਹ ਕਰਨੇ ਆ। ਤੇ ਉਹ ਇੱਕ ਨਾ ਸਾਡੇ ਸਮਾਜ ਦੇ ਮੁਤਾਬਕ ਸਿਸਟਮ ਬਣਿਆ ਹੋਇਆ। ਜਦੋਂ ਤੁਸੀਂ ਇਸ ਲੜੀ ਨੂੰ ਤੋੜ ਕੇ ਉਹਨੂੰ ਕੁਝ ਸਮਝਾਉਣਾ ਚਾਹੁੰਦੇ ਹੋ ਨਾ, ਤਾਂ ਉਹ ਚੀਜ਼, ਇਹ ਕਿਤੇ ਆਪਣੇ ਸਮਾਜ ਦੇ ਵਿੱਚ ਇਹ ਸਿਸਟਮ ਕਿਤੇ ਹੈ ਹੀ ਨਹੀਂ ਕਿ ਬੱਚੇ ਨੂੰ ਸਮਝਾਉਣਾ ਵੀ ਇੱਕ ਕੰਮ ਹੈ। ਉਹਨੂੰ ਅਸੀਂ ਇੰਨਾ ਵੱਡਾ ਕੰਮ ਬਣਾ ਲਿਆ, ਬੱਚੇ ਨੂੰ ਸਮਝਾਉਣਾ ਹੈ, ਇਹ ਨਹੀਂ ਸਮਝਾਉਣਾ। ਅੱਛਾ, ਬੱਚੇ ਨੇ ਛੋਟੀ ਜਿਹੀ ਗਲਤੀ ਕਰ ਲਈ, ਅਸੀਂ ਉਹਨੂੰ ਐਡਾ ਵੱਡਾ ਇਸ਼ੂ ਬਣਾ ਦਿੰਦੇ ਹਾਂ ਕਈ ਵਾਰ। ਦੇਖੋ, ਬੱਚੇ ਹੈ, ਬੱਚੇ ਤਾਂ ਬੱਚੇ ਹੁੰਦੇ ਆ, ਬੱਚਿਆਂ ਨੇ ਗਲਤੀਆਂ ਥੋੜ੍ਹੀਆਂ ਬਹੁਤੀਆਂ ਕਰਨੀਆਂ ਰਹਿੰਦੀਆਂ, ਕਰਦੇ ਰਹਿੰਦੇ ਆ ਬੱਚੇ ਗਲਤੀਆਂ, ਪਰ ਉਹਨੂੰ ਇੰਨਾ ਵੱਡਾ ਇਸ਼ੂ ਬਣਾਉਣ ਦੀ ਲੋੜ ਨਹੀਂ ਹੈ। ਇਸ ਕਰਕੇ ਹਮੇਸ਼ਾ ਬੱਚੇ ਨੂੰ ਆਪਾਂ ਨੇ ਦਿਮਾਗ ਦੇ ਵਿੱਚ ਕੀ ਪਾਉਂਦੇ ਰਹਿਣਾ ਹੈ, ਜਦੋਂ ਵੀ ਉਹਨੂੰ ਕੋਈ ਗੱਲ ਸਿਖਾਉਣੀ ਚਾਹੁੰਦੇ ਆ ਤਾਂ ਉਹ ਕਹਾਣੀ ਦੇ ਰੂਪ 'ਚ ਸਿਖਾਉਣੀ ਹੈ। ਜ਼ਰੂਰੀ ਨਹੀਂ ਹੈ ਕਿ ਜਿਹੜੀ ਗਲਤੀ ਦੇ ਬਾਰੇ 'ਚ, ਜਿਹੜੀ ਗਲਤੀ ਨਾ ਕਰਨ ਦੇ ਬਾਰੇ 'ਚ ਤੁਸੀਂ ਬੱਚੇ ਨੂੰ ਦੱਸਣਾ ਕਿ ਇਹ ਗਲਤੀ ਜ਼ਿੰਦਗੀ 'ਚ ਨਹੀਂ ਕਰਨੀ, ਜ਼ਰੂਰੀ ਨਹੀਂ ਹੈ ਕਿ ਉਹ ਗਲਤੀ ਕੋਈ ਕਰ ਚੁੱਕਿਆ ਹੋਵੇ, ਜਾਂ ਤੁਸੀਂ ਕੋਈ ਵੀ ਇੱਕ ਸਿੰਪਲ ਉਦਾਹਰਨ ਦੇ ਸਕਦੇ ਹੋ, ਆਪਣੇ ਵੱਲੋਂ ਇੱਕ ਕਹਾਣੀ ਦੇ ਰੂਪ 'ਚ ਉਹਨੂੰ ਬਣਾ ਸਕਦੇ ਹੋ। ਜ਼ਰੂਰੀ ਥੋੜ੍ਹਾ, ਕੋਈ ਵੀ ਕਰੈਕਟਰ ਬਣਾ ਲਓ, ਕੋਈ ਵੀ ਕਰੈਕਟਰ ਬਣਾ ਕੇ ਉਹਨੂੰ ਆਪਾਂ ਉਹਦੇ ਸਾਹਮਣੇ ਰੱਖ ਸਕਦੇ ਹਾਂ ਕਿ ਇੱਕ ਵਾਰ ਇੱਕ ਫਲਾਣਾ ਹੁੰਦਾ ਸੀ, ਉਹਦਾ ਜਿਹੜਾ ਬੱਚੇ ਨੇ ਇਹ ਗਲਤੀ ਕਰ ਲਈ ਸੀ, ਉਹਨੂੰ ਫਿਰ ਇਹ ਭੁਗਤਣਾ ਪਿਆ। ਜਦੋਂ ਤੁਸੀਂ ਇਸ ਤਰ੍ਹਾਂ ਨਾਲ ਕਹਾਣੀਆਂ ਦੇ ਰੂਪ 'ਚ ਬੱਚੇ ਨੂੰ ਸਿਖਾਓਗੇ ਨਾ, ਤਾਂ ਉਹ ਜਲਦੀ ਸਿੱਖਦਾ ਹੈ, ਵਧੀਆ ਸਿੱਖਦਾ ਹੈ ਤੇ ਲੰਬੇ ਸਮੇਂ ਤੱਕ ਉਹਦੇ ਦਿਮਾਗ ਦੇ ਵਿੱਚ ਉਹ ਗੱਲਾਂ ਰਹਿੰਦੀਆਂ। ਸੋ ਇਹਦੇ ਲਈ ਤੁਹਾਨੂੰ ਥੋੜ੍ਹਾ ਜਿਹਾ ਜਿਹੜਾ ਆਪਣੇ ਆਪ ਤੇ ਵੀ ਇਹ ਕੰਟਰੋਲ ਰੱਖਣਾ ਪਊਗਾ। ਅਗਰ ਬੱਚਾ ਗਲਤੀ ਕਰ, ਕਈ ਵਾਰ ਕੀ ਹੁੰਦਾ, ਮੈਂ ਦੇਖਿਆ ਕਿ ਅਗਰ ਕੋਈ ਬੱਚਾ ਗਲਤੀ ਕਰ ਜਾਂਦਾ ਨਾ, ਤਾਂ ਉਹਨੂੰ ਅਸੀਂ ਉਸ ਗਲਤੀ ਤੇ ਇੰਨਾ ਕੁ ਝਿੜਕ ਦਿੰਦੇ ਹਾਂ ਕਿ ਬੱਚਾ ਉਹ ਤੋਂ ਬਾਅਦ ਅਗਰ ਉਹ ਤੋਂ ਕੋਈ ਗਲਤੀ ਹੋ ਵੀ ਜਾਂਦੀ ਹੈ ਤਾਂ ਉਹ ਦੱਸਦਾ ਹੀ ਨਹੀਂ ਸਾਨੂੰ। ਕਈ ਵਾਰ ਤਾਂ ਛੋਟੀਆਂ-ਛੋਟੀਆਂ ਗਲਤੀਆਂ, ਮੰਨ ਲਓ ਬੱਚੇ ਨੇ ਕੋਈ ਬਰਤਨ ਤੋੜਤਾ, ਆਪਾਂ ਇੱਕ ਛੋਟੀ ਜਿਹੀ ਉਦਾਹਰਨ ਲੈ ਕੇ ਚੱਲਦੇ ਹਾਂ, ਠੀਕ ਹੈ ਜੀ। ਉਹ ਤੋਂ ਬਾਅਦ ਮੈਂ ਬਹੁਤ ਵਾਰ ਦੇਖਿਆ ਹੈ, ਆਪਾਂ ਝਿੜਕਤਾ ਉਹਨੂੰ ਬਹੁਤ ਬੁਰੀ ਤਰ੍ਹਾਂ ਨਾਲ, ਉਹ ਤੋਂ ਬਾਅਦ ਕਦੇ ਦੁਬਾਰਾ ਉਹੀ ਸੇਮ ਗਲਤੀ ਉਹ ਤੋਂ ਫੇਰ ਹੋ ਗਈ ਕਿ ਕੋਈ ਬਰਤਨ ਟੁੱਟ ਗਿਆ ਜਾਂ ਕੋਈ ਗਲਤੀ ਹੋ ਗਈ, ਉਹਨੇ ਕੀ ਕਰਨਾ ਹੈ? ਉਹਨੂੰ ਸਮੇਟਣ ਦੀ ਕੋਸ਼ਿਸ਼ ਕਰਨੀ ਹੈ ਕਿ ਮੇਰੇ ਮਾਪਿਆਂ ਨੂੰ ਨਾ ਪਤਾ ਲੱਗ ਜਾਏ, ਉਹਨਾਂ ਨੇ ਮੇਰੇ ਗਲ ਪੈ ਜਾਣਾ। ਨਹੀਂ, ਜੋ ਬੱਚੇ ਨੂੰ ਇੰਨਾ ਕੁ ਕੰਫਰਟੇਬਲ ਕਰ ਦਿਓ ਆਪਣੇ ਨਾਲ ਕਿ ਬੱਚਾ ਜਦੋਂ ਵੀ ਉਹ ਤੋਂ ਕੋਈ ਗਲਤੀ ਹੋਵੇ, ਉਹ ਸਾਨੂੰ ਆ ਕੇ ਦੱਸੇ, ਸਗੋਂ ਸਭ ਤੋਂ ਪਹਿਲਾਂ ਸਾਨੂੰ ਦੱਸੇ ਕਿ ਮੇਰੇ ਤੋਂ ਜੀ ਇਹ ਗਲਤੀ ਹੋ ਗਈ, ਤੇ ਅਸੀਂ ਫਿਰ ਉਹਨੂੰ ਕਹੀਏ ਵੀ ਇਹ ਗਲਤੀ ਦੁਬਾਰਾ ਨਾ ਹੋਵੇ, ਉਹਦੇ ਲਈ ਕੀ ਕਰਨਾ ਹੈ, ਕੀ ਕੀ ਧਿਆਨ ਰੱਖਣਾ ਚਾਹੀਦਾ ਸਾਨੂੰ ਤਾਂ ਕਿ ਇਹ ਗਲਤੀਆਂ ਸਾਤੋਂ ਨਾ ਹੋਣ। ਪਰ ਉਹਦੇ ਨਾਲ ਸਾਡੇ ਵੱਲੋਂ ਇੱਕ ਗੱਲ ਜ਼ਰੂਰ ਹੋਣੀ ਚਾਹੀਦੀ ਹੈ ਕਿ ਸਾਡੇ ਬੱਚੇ ਨੂੰ ਸਾਡੇ ਤੇ ਇੰਨਾ ਕੁ ਭਰੋਸਾ ਹੋਣਾ ਚਾਹੀਦਾ ਹੈ, ਉਹ ਸਾਡੇ ਕੋਲ ਆ ਕੇ ਹਰ ਗੱਲ ਸਾਡੇ ਨਾਲ, ਸਭ ਤੋਂ ਪਹਿਲਾਂ ਉਹਨੂੰ ਇਹ ਲੱਗੇ ਕਿ ਇਹ ਗਲਤੀ ਅਗਰ ਮੇਰੇ ਤੋਂ ਹੋਈ ਹੈ ਤਾਂ ਇਹਦਾ ਮੈਂ ਸਭ ਤੋਂ ਪਹਿਲੀ ਵਿਚਾਰ ਆਪਣੇ ਮਾਪਿਆਂ ਨਾਲ ਕਰਨੀ ਹੈ ਜਾ ਕੇ, ਕਿਉਂਕਿ ਮੈਨੂੰ ਸਹੀ ਹੱਲ ਜੇ ਦੇ ਸਕਦੇ ਆ ਤਾਂ ਉਹੀ ਦੇ ਸਕਦੇ ਆ। ਅਗਰ ਮੈਂ ਇਹਦੇ ਬਾਰੇ 'ਚ ਕਿਸੇ ਹੋਰ ਨਾਲ ਗੱਲ ਕਰ ਲਈ ਪਹਿਲਾਂ ਤਾਂ ਮੈਨੂੰ ਸਮੱਸਿਆ ਆ ਸਕਦੀ ਹੈ। ਜ਼ਰੂਰੀ ਨਹੀਂ ਹੈ ਸਮੱਸਿਆ ਆਵੇ, ਪਰ ਮੈਨੂੰ ਇਹ ਲੱਗਦਾ ਕਿ ਮਾਪੇ ਜਿੰਨੇ ਵਧੀਆ ਢੰਗ ਨਾਲ ਆਪਣੇ ਬੱਚਿਆਂ ਨੂੰ ਸਮਝਾ ਸਕਦੇ ਆ, ਸ਼ਾਇਦ ਕੋਈ ਹੋਰ ਨਾ ਸਮਝਾ ਸਕਦਾ ਹੋਵੇ, ਜਾਂ ਜੇ ਸਮਝਾ ਸਕਦਾ ਵੀ ਹੋਵੇ ਤਾਂ ਹੋ ਸਕਦਾ ਹੈ ਕਿ ਸਾਡੇ ਤੋਂ ਪਹਿਲਾਂ ਅਗਰ ਕਿਸੇ ਨੂੰ ਉਹ ਗਲਤੀ ਪਤਾ ਲੱਗਦੀ ਹੈ ਤਾਂ ਉਹਨੂੰ ਮੈਨੀਪੂਲੇਟ ਕਰ ਸਕਦਾ ਹੈ ਆਪਣੇ ਮੁਤਾਬਕ, ਜਿਵੇਂ ਦੀ ਸਲਾਹ ਉਹਨੂੰ ਲੱਗਦਾ ਕਿ ਮੈਨੂੰ ਬੱਚੇ ਨੂੰ ਦੇਣੀ ਚਾਹੀਦੀ ਹੈ, ਉਹੀ ਜਿਹੀ ਦੇ ਸਕਦਾ। ਸੋ ਇਸ ਕਰਕੇ ਬੱਚੇ ਨੂੰ ਇੰਨਾ ਕੁ ਕੰਫਰਟੇਬਲ ਕਰ ਦਿਓ ਕਿ ਬੱਚਾ ਅਗਰ ਗਲਤੀ ਕਰ ਲੈਂਦਾ, ਵੱਡੀ ਹੋਈ ਹੈ, ਉਹ ਤੋਂ ਛੋਟੀ ਹੋਈ ਹੈ, it doesn't matter. ਇਹਦਾ ਕੋਈ ਮਤਲਬ ਨਹੀਂ ਹੈ ਕਿ ਉਹ ਤੋਂ ਵੱਡੀ ਗਲਤੀ ਹੋਈ ਹੈ ਕਿ ਛੋਟੀ ਗਲਤੀ ਹੋਈ ਹੈ, ਪਰ ਜਿਹੜੀ ਵੀ ਗਲਤੀ ਉਹਨੇ ਕੀਤੀ ਹੈ, ਉਹ ਇੰਨਾ ਕੁ ਸਾਡੇ ਨਾਲ ਕੰਫਰਟੇਬਲ ਹੋਵੇ ਕਿ ਉਹ ਆ ਕੇ ਪਹਿਲ ਦੇ ਆਧਾਰ ਤੇ ਸਾਨੂੰ ਦੱਸਣਾ ਚਾਹੇ, ਜਿਹਦਾ ਕਿ ਅਸੀਂ ਉਹਨੂੰ ਹੱਲ ਵੀ ਦੱਸ ਸਕੀਏ ਤੇ ਇਹ ਵੀ ਦੱਸ ਸਕੀਏ ਕਿ ਅੱਗੇ ਤੋਂ ਉਹਨਾਂ ਗਲਤੀਆਂ ਤੋਂ ਬਚਣਾ ਕਿਵੇਂ ਹੈ। ਸੋ ਅੱਜ ਦੇ ਅਸੀਂ ਜਿਹੜੀ ਵਿਚਾਰ ਕਰ ਰਹੇ ਹਾਂ, ਇਹਦੇ ਵਿੱਚ ਅਸੀਂ ਸਭ ਤੋਂ ਪਹਿਲੀ ਗੱਲ ਇਹੀ ਰੱਖਣੀ ਹੈ ਕਿ ਆਪਣੇ ਆਪਣੇ ਬੱਚਿਆਂ ਨੂੰ ਅਸੀਂ ਗਲਤੀਆਂ ਤੋਂ ਸਿੱਖਣ ਦੀ ਆਦਤ ਪਾਉਣੀ ਹੈ। ਉਹ ਗਲਤੀ ਜ਼ਰੂਰੀ ਨਹੀਂ ਬੱਚਾ ਕਰੇ, ਕਿਸੇ ਦੀ ਵੀ ਕੋਈ ਗਲਤੀ ਕੀਤੀ ਹੋਈ ਹੈ ਸਾਡੇ ਦਿਮਾਗ 'ਚ ਹੈ ਜਾਂ ਕਹਾਣੀ ਦੇ ਰੂਪ 'ਚ ਅਸੀਂ ਬਣਾ ਕੇ ਉਹਨੂੰ ਇਹ ਸਿਖਾ ਦੇਣਾ ਕਿ ਜ਼ਿੰਦਗੀ 'ਚ ਕਿਹੜੀਆਂ-ਕਿਹੜੀਆਂ ਗਲਤੀਆਂ ਨਹੀਂ ਕਰਨੀਆਂ, ਜੇ ਉਹ ਕਰਦਾ ਹੈ ਤਾਂ ਉਹਦੇ ਨਤੀਜੇ ਕੀ ਭੁਗਤਣੇ ਪੈਣਗੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।